ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਕਿਸੇ ਨੇ ਬੜਾ ਵਧੀਆ ਲਿਖਿਆ ਕਿ ਹੁਣ ਮੈਨੂੰ ਸਵੇਰੇ ਉੱਠਣ ਦੇ ਲਈ ਅਲਾਰਮ ਦੀ ਲੋੜ ਨਹੀਂ ਪੈਂਦੀ, ਮੈਨੂੰ ਆਪਣੇ ਟੀਚੇ ਦਾ ਜਨੂੰਨ ਹੀ ਇੰਨਾ ਕਿ ਮੇਰੀ ਅੱਖ ਆਪਣੇ ਆਪ ਹੀ ਖੁੱਲ੍ਹ ਜਾਂਦੀ ਹੈ। ਅੱਜ ਦੀ ਕਹਾਣੀ ਆ ਇੱਕ ਬਜ਼ੁਰਗ ਜੋੜੇ ਦੀ, ਜਿਨ੍ਹਾਂ ਦੇ ਬੱਚੇ ਵਿਦੇਸ਼ ਦੇ ਵਿੱਚ ਸੈੱਟ ਨੇ ਤੇ ਉਹ ਦੋਨੇ ਜਾਣੇ ਇਕੱਲੇ ਇੱਥੇ ਰਹਿ ਰਹੇ ਨੇ ਤੇ ਹਾਲਾਤਾਂ ਤੋਂ ਬਹੁਤ ਡਰਦੇ ਨੇ, ਕਿਉਂਕਿ ਉਹ ਜਿਸ ਕਲੋਨੀ ਦੇ ਵਿੱਚ ਰਹਿੰਦੇ ਸੀ ਉਹ ਕਲੋਨੀ ਸ਼ਹਿਰ ਤੋਂ ਬਾਹਰ-ਬਾਹਰ ਸੀ ਤੇ ਚੋਰੀ ਦੀਆਂ ਘਟਨਾਵਾਂ, ਲੁੱਟ ਖੋਹਾਂ ਦੀਆਂ ਘਟਨਾਵਾਂ ਤੋਂ ਕਾਫੀ ਡਰਦੇ ਸੀ। ਉਹਨਾਂ ਦੋਨਾਂ ਦੀ ਰੁਟੀਨ ਸੀ ਕਿ ਦੋਨੋਂ ਇਕੱਠੇ ਸਵੇਰੇ ਉੱਠ ਕੇ ਮਾਰਨਿੰਗ ਵਾਕ ਦੇ ਲਈ ਜਾਂਦੇ ਸੀ ਤੇ ਆ ਕੇ ਉਹ ਆਪਦਾ ਚਾਹ ਪਾਣੀ, ਦੁੱਧ, ਜੋ ਵੀ ਉਹਨਾਂ ਨੇ ਨਾਸ਼ਤਾ ਲੈਣਾ ਹੁੰਦਾ ਸੀ ਉਹ ਲੈਂਦੇ ਸੀ ਤੇ ਬਾਕੀ ਉਹ ਸਾਰਾ ਦਿਨ ਆਪਣੇ ਘਰ ਦੇ ਅੰਦਰ ਹੀ ਰਹਿੰਦੇ ਸੀ। ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਉਹ ਦੋਨੋਂ ਜਾਣੇ ਸਵੇਰੇ ਸਵੇਰੇ ਮਾਰਨਿੰਗ ਵਾਕ ਦੇ ਲਈ ਬਾਹਰ ਗਏ। ਉਹਨਾਂ ਨੇ ਦੇਖਿਆ ਕਿ ਇੱਕ ਲੜਕਾ ਸਾਈਕਲ ਦੇ ਉੱਤੇ ਬੜੀ ਤੇਜ਼ੀ ਨਾਲ ਜਾ ਰਿਹਾ ਸੀ ਤੇ ਸਾਈਕਲ ਦੇ ਪਿੱਛੇ ਕੈਲੀਅਰ ਦੇ ਨਾਲ ਉਹਨਾਂ ਨੇ ਇੱਕ ਕਹੀ ਟੰਗੀ ਹੋਈ ਸੀ। ਬਜ਼ੁਰਗ ਜੋੜਾ ਉਹਨੂੰ ਦੇਖ ਕੇ ਥੋੜ੍ਹਾ ਜਿਹਾ ਘਬਰਾ ਜਾਂਦਾ, ਕਿਉਂਕਿ ਇੱਕ ਤਾਂ ਵੈਸੇ ਹੀ ਦਿਲ ਪਤਲਾ ਹੁੰਦਾ, ਇੱਕ ਹਾਲਾਤ ਬਹੁਤੇ ਚੰਗੇ ਨਹੀਂ। ਅਗਲੇ ਦਿਨ ਫੇਰ ਉਹ ਸਵੇਰੇ ਉਸੇ ਵਕਤ ਮਾਰਨਿੰਗ ਵਾਕ ਤੇ ਜਾਂਦੇ ਨੇ ਤਾਂ ਉਹੀ ਸਾਈਕਲ ਤੇ ਮੁੰਡਾ ਬੜੀ ਤੇਜ਼ ਭਜਾ ਕੇ ਪਿੱਛੇ ਕਹੀ ਟੰਗੀ ਹੋਈ ਉੱਥੋਂ ਦੀ ਲੰਘ ਜਾਂਦਾ। ਉਹਨਾਂ ਦਾ ਮੱਥਾ ਫੇਰ ਠਣਕਦਾ ਵੀ ਕੋਈ ਨਾ ਕੋਈ ਗੱਲ ਤਾਂ ਹੈ, ਰੋਜ਼ ਜਾਂਦਾ ਇਹ ਮੁੰਡਾ, ਪਿੱਛੇ ਕਹੀ ਟੰਗੀ ਹੈ। ਚਲੋ ਜੀ, ਅਗਲਾ ਦਿਨ ਚੜ੍ਹਦਾ, ਉਹ ਫਿਰ ਮਾਰਨਿੰਗ ਵਾਕ ਤੇ ਜਾਂਦੇ ਆ, ਮੁੰਡਾ ਸਾਈਕਲ ਭਜਾ ਕੇ ਉੱਥੋਂ ਦੀ ਲੰਘਦਾ, ਪਿੱਛੇ ਕਹੀ ਟੰਗੀ ਹੁੰਦੀ ਆ। ਇਸ ਵਾਰ ਉਹ ਦੋਨੋਂ ਬਜ਼ੁਰਗ ਜੋੜਾ ਸੱਚੀ ਕਾਫੀ ਡਰ ਜਾਂਦਾ ਤੇ ਉਹ ਹੌਲੀ ਹੌਲੀ ਉਹਦੇ ਮਗਰ ਨੂੰ ਜਾਂਦੇ ਆ ਜਿੱਧਰ ਨੂੰ ਉਹ ਗਿਆ ਹੁੰਦਾ, ਵੀ ਦੇਖੀ ਤੇ ਸਹੀ ਇਹ ਕਿੱਥੇ ਜਾਂਦਾ, ਕੀ ਕਰਦਾ ਹੈ। ਕੁਝ ਸਮੇਂ ਬਾਅਦ ਜਦੋਂ ਉਹ ਮੁੰਡੇ ਦਾ ਪਿੱਛਾ ਕਰਦੇ ਕਰਦੇ ਬਜ਼ੁਰਗ ਜੋੜਾ ਥੋੜ੍ਹਾ ਅੱਗੇ ਜਾਂਦਾ ਤਾਂ ਉਹ ਦੇਖਦਾ ਕਿ ਉਹ ਮੁੰਡਾ ਕਹੀ ਦੇ ਨਾਲ ਮਿੱਟੀ ਪੱਟ ਰਿਹਾ ਹੁੰਦਾ ਇੱਕ ਪਾਸੇ ਤੇ। ਤਾਂ ਉਹ ਬਜ਼ੁਰਗ ਉਸ ਮੁੰਡੇ ਨੂੰ ਕਹਿੰਦਾ ਵੀ ਤੂੰ ਕੀ ਕਰਦਾ ਵਾ, ਤੂੰ ਰੋਜ਼ ਕਹੀ ਲੈ ਕੇ ਸਾਈਕਲ ਭਜਾ ਕੇ ਆਉਂਦਾ। ਉਹ ਕਹਿੰਦਾ ਹਾਂਜੀ ਬਾਪੂ ਜੀ, ਮੈਨੂੰ ਪਤਾ ਤੁਸੀਂ ਵੀ ਰੋਜ਼ ਸੈਰ ਕਰਨ ਆਉਂਦੇ ਹੋ, ਮਾਰਨਿੰਗ ਵਾਕ ਕਰਨ ਆਉਂਦੇ ਹੋ, ਮੈਂ ਤੁਹਾਨੂੰ ਦੇਖਦਾ, ਅਸਲ 'ਚ ਮੇਰੀ ਨੌਕਰੀ ਲੱਗੀ ਆ, ਮੈਂ ਉਹਦੀ ਪ੍ਰੈਕਟਿਸ ਕਰਦਾ। ਉਹ ਬਜ਼ੁਰਗ ਬੜਾ ਹੈਰਾਨ ਹੋ ਕੇ ਪੁੱਛਦਾ ਵੀ ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਤੂੰ ਉੱਥੋਂ ਭੱਜ ਕੇ ਆ ਕੇ ਮਿੱਟੀ ਪੱਟਦਾ ਕਹੀ ਦੇ ਨਾਲ ਤੇ ਕਹਿੰਦਾ ਮੇਰੀ ਨੌਕਰੀ ਲੱਗੀ ਆ। ਉਹ ਕਹਿੰਦਾ ਬਾਪੂ ਜੀ ਗੱਲ ਏਦਾਂ ਨਹੀਂ, ਮੇਰੇ ਕੋਲੇ ਕੰਮ ਹੈ ਨੀਗਾ, ਮੈਨੂੰ ਪੈਸਿਆਂ ਦੀ ਲੋੜ ਆ, ਉਹਦੇ ਲਈ ਮੈਨੂੰ ਨੌਕਰੀ ਕਰਨੀ ਪੈਣੀ ਸੀ ਤੇ ਮੈਨੂੰ ਮਸਾਂ ਮਸਾਂ ਤਰਲੇ ਮਿੰਨਤਾਂ ਕਰਕੇ ਇੱਕ ਕਿਸਾਨ ਦੇ ਖੇਤ ਦੇ ਵਿੱਚ ਨੌਕਰੀ ਮਿਲੀ ਆ ਤੇ ਮੈਂ ਕੱਲ੍ਹ ਪਰਸੋਂ ਤੋਂ ਉਹ ਕੰਮ ਸਟਾਰਟ ਕਰਨਾ। ਹੁਣ ਮੈਂ ਕਦੇ ਕਹੀ ਚਲਾ ਕੇ ਦੇਖੀ ਨਹੀਂ ਤੇ ਮੈਨੂੰ ਡਰ ਆ ਕਿਤੇ ਕਿਸਾਨ ਮੈਨੂੰ ਪਹਿਲੇ ਦਿਨ ਹੀ ਨਾ ਹਟਾ ਦੇਵੇ ਮੇਰਾ ਕੰਮ ਦੇਖ ਕੇ ਵੀ ਤੈਨੂੰ ਤਾਂ ਕਹੀ ਨਹੀਂ ਚਲਾਉਣੀ ਆਉਂਦੀ। ਇਸ ਕਰਕੇ ਮੈਂ ਕਹੀ ਲੈ ਕੇ ਹੁਣ ਮੈਂ ਰੋਜ਼ ਸਵੇਰੇ ਇੱਥੇ ਆਉਣਾ, ਆ ਕੇ ਪ੍ਰੈਕਟਿਸ ਕਰਦਾ ਮਿੱਟੀ ਪੱਟਣ ਦੀ, ਕਹੀ ਚਲਾਉਣ ਦੀ। ਤਾਂ ਬਜ਼ੁਰਗ ਜੋੜਾ ਕਹਿੰਦਾ ਸ਼ਾਬਾਸ਼। ਉਹ ਬੜਾ ਖੁਸ਼ ਹੁੰਦਾ, ਕਹਿੰਦਾ ਯਾਰ ਬਹੁਤ ਚੰਗਾ ਲੱਗਿਆ ਤੈਨੂੰ ਮਿਲ ਕੇ, ਬਹੁਤ ਮਿਹਨਤ ਕਰ ਰਿਹਾ ਤੂੰ। ਤੇ ਉਹ ਮੁੰਡੇ ਦੀ ਸਾਰੀ ਗੱਲ ਸੁਣਨ ਤੋਂ ਬਾਅਦ ਉਸ ਬਜ਼ੁਰਗ ਜੋੜੇ ਨੇ ਉਸ ਮੁੰਡੇ ਨੂੰ ਅਸ਼ੀਰਵਾਦ ਦਿੱਤਾ, ਕਿਉਂਕਿ ਕੋਸ਼ਿਸ਼ ਕਰਨੀ ਹੀ ਜ਼ਿੰਦਗੀ 'ਚ ਸਾਰਾ ਕੁਛ ਆ। ਇਹ ਛੋਟੀ ਜਿਹੀ ਕਹਾਣੀ ਦੋਸਤੋ ਸਿਖਾਉਂਦੀ ਬੜਾ ਕੁਛ ਆ। ਹੁਣ ਤੁਸੀਂ ਸਚਿਨ ਤੇਂਦੁਲਕਰ ਦਾ ਨਾਂ ਤਾਂ ਸੁਣਿਆ ਹੀ ਆ, ਉਹਨਾਂ ਦੀ ਇੱਕ ਵੀਡੀਓ ਵੀ ਵਾਹਵਾ ਵਾਇਰਲ ਹੋਈ ਸੀ।
ਵੀ ਜਦੋਂ ਮੀਂਹ ਪੈ ਰਿਹਾ ਹੁੰਦਾ, ਚਿੱਕੜ ਦੇ ਵਿੱਚ ਉਹ ਬਾਲ ਸੱਟ ਕੇ ਪ੍ਰੈਕਟਿਸ ਕਰਦਾ ਹੁੰਦਾ। ਹੁਣ ਦੇਖੋ ਵੀ ਇੰਨਾ ਵੱਡਾ ਖਿਡਾਰੀ ਮੀਂਹ ਦੇ ਵਿੱਚ, ਮੀਂਹ ਦੇ ਦਿਨਾਂ ਵਿੱਚ ਵੀ ਪ੍ਰੈਕਟਿਸ ਕਰ ਰਿਹਾ, ਕਿਉਂਕਿ ਉਹ ਹਰ ਦਿਨ ਪ੍ਰੈਕਟਿਸ ਕਰਦਾ ਸੀ। ਉਹ ਆਪਣੀ ਪ੍ਰੈਕਟਿਸ ਦੇ ਵਿੱਚ ਕੋਈ ਰੁਕਾਵਟ ਨਹੀਂ, ਕਿਸੇ ਦਿਨ ਨਾਗਾ ਨਹੀਂ ਪਾਉਣਾ ਚਾਹੁੰਦਾ ਸੀ। ਹੁਣ ਦੇਖੋ ਸਚਿਨ ਤੇਂਦੁਲਕਰ ਦੇ ਨਾਂ ਤੇ ਕਿੰਨੇ ਸਾਰੇ ਰਿਕਾਰਡ ਬਣੇ ਆ, ਪਰ ਅਸਲ ਗੱਲ ਇਹੀ ਆ ਵੀ ਪ੍ਰੈਕਟਿਸ ਨੇ ਹੀ ਉਹਨੂੰ ਸਚਿਨ ਤੇਂਦੁਲਕਰ ਬਣਾਤਾ। ਪ੍ਰੈਕਟਿਸ ਬਹੁਤ ਜ਼ਰੂਰੀ ਆ ਹਰ ਇੱਕ ਕਾਰੋਬਾਰ ਦੇ ਵਿੱਚ, ਹਰ ਇੱਕ ਕੰਮ ਦੇ ਵਿੱਚ। ਲਾਈਫ ਦਾ ਬੜਾ ਹੀ ਨਾਰਮਲ ਜਿਹਾ, ਸਰਲ ਜਿਹਾ ਫੰਡਾ ਬਈ ਪ੍ਰੈਕਟਿਸ ਤੁਹਾਨੂੰ ਸਫਲਤਾ ਦਿਲਾਊਗੀ ਦਿਲਾਊਗੀ। ਸੋ ਦੋਸਤੋ, ਲਗਾਤਾਰ ਮਿਹਨਤ ਕਰਦੇ ਰਹੋ, ਕੋਸ਼ਿਸ਼ ਕਰਦੇ ਰਹੋ, ਸਫਲਤਾ ਤੇ ਆਪਣੇ ਟੀਚੇ ਤੇ ਇੱਕ ਨਾ ਇੱਕ ਦਿਨ ਜ਼ਰੂਰ ਪਹੁੰਚੋਗੇ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਅੱਗੇ ਮਿਲਾਂਗੇ ਕਿਸੇ ਨਵੀਂ ਵੀਡੀਓ, ਨਵੇਂ ਟੌਪਿਕ ਨਾਲ, ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।